ਮੋਰ ਇਕੱਲਾ ਰਹਿਣਾ ਚਾਹੁੰਦਾ ਉਹ ਉਹ ਉਹਨੂੰ ਆਪਦੇ ਪ੍ਰਿੰਸੀਪਲ ਡਿਫਾਈਨ ਕਰ ਰਿਹਾ, ਉਹ ਆਪਦੀ ਆਪਦੇ ਉੱਠਣਾ, ਆਪਣਾ ਬੈਠਣਾ, ਉਹਨੂੰ ਕੋਈ ਤੰਗ ਨਾ ਕਰੇ। ਉਹ- ਉਹਨੂੰ ਹਰੇਕ ਕੰਫਰਟੇਬਿਲਿਟੀ, ਜੋ ਰਾਤ ਨੂੰ ਦੋ ਵਜੇ ਤੱਕ ਬੈਠਾ ਹੈ, ਉਹਨੂੰ ਕੋਈ ਆ ਕੇ ਉਹਨੂੰ ਮਾਂ ਇਹ ਨਾ ਕਵੇ ਵੀ ਤੂੰ ਬੱਲਾ- ਬੱਤੀ ਬੰਦ ਕਰ ਲਾ ਤੇ ਸੋ ਜਾ।
ਹੂੰ।
ਉਹ ਚਾਹੁੰਦਾ ਕਿ ਦੋ ਵਜੇ, ਉਹਨੂੰ ਪਤਾ ਵੀ ਨਹੀਂ, ਮਤਲਬ ਕਿ ਉਹ ਅਨਕੌਂਸ਼ੀਅਸਲੀ ਜਾਂ ਕੌਂਸ਼ੀਅਸਲੀ ਜਿਸ ਪੈਟਰਨ ਦੇ ਵਿੱਚ ਰਹਿਣਾ ਚਾਹੁੰਦਾ, ਅਸੀਂ ਉਸੇ ਪੈਟਰਨ ਨੂੰ ਤੋੜ ਨਹੀਂ ਪਾ ਰਹੇ ਤੇ ਇੱਕ ਲੂਪ 'ਚ ਫਸ ਗਏ ਹਾਂ। ਤੇ ਇਹ ਇਹ ਕਾਹਤੋਂ ਹੋ ਰਿਹਾ ਹੈ? ਆਜ਼ਾਦੀ ਤੋਂ ਪਹਿਲਾਂ ਅਸੀਂ ਸਤਾਈ ਕਰੋੜ ਸੀ, ਅੱਜ ਸੱਠ ਸਾਲ ਹੋ ਗਏ ਨੇ, ਸੱਤਰ ਸਾਲ ਹੋ ਗਏ ਨੇ, ਅਸੀਂ ਸੌ ਡੇਢ ਸੌ ਕਰੋੜ ਤੋਂ ਉੱਪਰ ਜਾ ਚੁੱਕੇ ਹਾਂ। ਤੇ ਜੇ ਇਹ ਮੈਟਾਵਰਸ ਨਾ ਬਣਾਉਣਗੇ, ਜੇ ਆਪਣੀ ਜ਼ਿੰਦਗੀ ਇਹ ਆਪ ਨਾ ਇੱਕ ਕਮਰੇ 'ਚ ਬਿਠਾਉਣਾ ਇਹਨਾਂ ਨੇ ਸਾਨੂੰ ਕਿ ਬਾਹਰ ਨਾ ਨਿਕਲਣੇ, ਇਹਨਾਂ ਨੂੰ ਸਾਰਾ ਕੁਝ ਅੰਦਰ ਹੀ ਦੇ ਦਿਓ। ਜਦੋਂ ਇੰਨਾ ਕੁਝ ਇਹਨਾਂ ਨੂੰ ਅੰਦਰ ਹੀ ਦੇ ਦੂਗਾ ਤਾਂ ਇਹਨਾਂ ਦਾ ਜਿਹੜਾ ਬਾਹਰ ਨਿਕਲਣਾ ਹੈ, ਬਾਹਰ, ਕਿਉਂਕਿ ਆਬਾਦੀ ਇੰਨੀ ਜ਼ਿਆਦਾ ਹੋਈ ਪਈ ਹੈ, ਇਹਨਾਂ ਨੂੰ ਹੁਣ ਸਪੇਸ ਚਾਹੀਦੀ ਹੈ। ਆਪਾਂ ਨਾ ਸਪੇਸ ਚਾਹੀਦੀ, ਸਪੇਸ ਕਿੱਥੇ ਚਾਹੀਦੀ ਹੈ? ਇਹਨਾਂ ਨੂੰ ਮੈਟਾਵਰਸ ਸਪੇਸ ਮਿਲਣ ਲੱਗ ਜੂਗੀ।